ਹਾਂਜੀ, ਇਹ ਵਾਲੇ ਪਿਓਰ ਕਾਟਨ ਦੇ, ਬਿਲਕੁਲ ਸੌਫਟ ਕਾਟਨ ਦੇ ਸੂਟ ਰਹਿਣਗੇ, ਨਾਲ ਦੁਪੱਟੇ ਵੀ ਸੌਫਟ ਰਹਿਣਗੇ ਜੀ। ਨਾਲ ਇਹਨਾਂ ਦੇ ਉੱਤੇ ਮਸ਼ੀਨ ਵਰਕ ਹੋਇਆ ਹੋਇਆ, ਆਲ ਓਵਰ ਸੂਟ ਰਹੇਗਾ ਤੇ ਨਾਲ ਦੁਪੱਟੇ ਮੈਚਿੰਗ ਰਹਿਣਗੇ। ਇਹਨਾਂ ਦੇ ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹਨਾਂ ਦੇ ਉੱਪਰ ਮਸ਼ੀਨ ਵਰਕ ਹੋਇਆ ਹੋਇਆ। ਤੇ ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੇ, ਨਾਲ ਪਲਾਜ਼ੋ ਅਨਸਟਿਚ ਆਏਗਾ ਤੇ ਨਾਲ ਇਹਦੇ ਮਸਲੀਨ ਕਾਟਨ ਦਾ ਦੁਪੱਟਾ ਬਣਿਆ ਹੋਇਆ। ਇਹ ਵਾਲੇ ਵੀ ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਇਹਨਾਂ ਦੇ ਬਾਜ਼ੂ ਵਰਕ, ਬਾਟਮ ਵਰਕ, ਨਾਲ ਘੇਰੇ ਦੇ ਉੱਪਰ ਵਰਕ ਆਏਗਾ, ਨਾਲ ਮਸਲੀਨ ਦਾ ਦੁਪੱਟਾ ਰਹੇਗਾ। ਇਹਨਾਂ ਦੇ ਉੱਪਰ ਵੀ ਥ੍ਰੈਡ ਵਰਕ ਹੈ ਜੀ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲਾ ਮਸਲੀਨ ਦਾ ਸੂਟ ਆਏਗਾ। ਇਹ ਵਾਲਾ ਪਿਓਰ ਕੋਟਾ ਡੋਰੀਆ ਦੇ ਚੈੱਕ ਸੂਟ ਆਉਣਗੇ ਜੀ, ਨਾਲ ਦੋ ਮੀਟਰ ਦਾ ਪਲਾਜ਼ੋ ਹੈ ਤੇ ਨਾਲ ਇਹਨਾਂ ਦੇ ਦੁਪੱਟਾ ਵੀ ਕੋਟਾ ਦਾ ਬਣਿਆ ਹੋਇਆ। ਇਹ ਵਾਲੇ ਰਾਮਟੈਕਸ ਦੇ ਕਾਟਨ ਦੇ ਸੂਟ ਆਉਣਗੇ, ਨਾਲ ਫੋਰ ਡੀ ਦੁਪੱਟਾ ਰਹੇਗਾ ਜੀ ਫੁੱਲ ਪਿਓਰ ਦਾ ਤੇ ਲੈਸਾਂ ਨਾਲ ਡਿਜ਼ਾਈਨਿੰਗ ਕੀਤਾ ਹੋਇਆ। ਇਹ ਵਾਲੇ ਵੀ ਪਿਓਰ ਕਾਟਨ ਦੇ ਸੂਟ ਆਉਣਗੇ ਜੀ ਰਾਮਟੈਕਸ ਦੇ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਆ। ਇਹਨਾਂ ਦੇ ਉੱਪਰ ਪ੍ਰਿੰਟਡ ਹੈ, ਨਾਲ ਇਹਨਾਂ ਦੇ ਉੱਪਰ ਵਰਕ ਹੈ, ਨਾਲ ਲੈਸਾਂ ਨਾਲ ਡਿਜ਼ਾਈਨ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਤੇ ਇਹ ਵਾਲੇ ਪਾਰਟੀ ਵੇਅਰ ਸੂਟ ਵੀ ਨੇ, ਤੁਸੀਂ ਇਹਨਾਂ ਨੂੰ ਆਉਣ ਜਾਣ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਇਹ ਵਾਲੇ ਕਾਟਨ ਦੇ ਸੂਟ ਆਉਣਗੇ ਜੀ, ਪਾਕਿਸਤਾਨੀ ਸਟਾਈਲ ਕਾਟਨ ਦੇ ਸੂਟ ਬਣੇ ਹੋਏ ਆ, ਨਾਲ ਪਲੇਨ ਬਾਟਮ ਆ ਗਈ, ਨਾਲ ਦੁਪੱਟਾ ਡਿਜ਼ਾਈਨਰ ਬਣਿਆ ਹੋਇਆ। ਇਹ ਵਾਲੇ ਦਾ ਫੈਬਰਿਕ ਦਾ ਸੇਮ ਪ੍ਰਾਈਸ ਉੱਪਰ ਦਿੱਤਾ ਹੋਇਆ, ਸਾਰਾ ਫੈਬਰਿਕ ਡਿਟੇਲ ਵੀ ਉੱਪਰ ਦਿੱਤੀ ਹੋਈ ਹੈ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕੈਸ਼ ਔਨ ਡਿਲੀਵਰੀ ਨੋ।